ਅਮਰੂਦ ਦਾ ਫਲ ਬਹੁਤ ਹੀ ਪੰਜਾਬ ਦਾ ਕਾਮਨ ਜਿਹਾ ਫਲ ਹੈ। ਇਹ ਆਮ ਘਰਾਂ ਵਿੱਚ ਮਿਲ ਜਾਂਦਾ ਹੈ। ਆਮ ਖੇਤਾਂ ਘਰਾਂ ਵਿੱਚ ਅਮਰੂਦ ਦੇ ਬੂਟੇ ਮਿਲ ਜਾਂਦੇ ਹਨ ਔਰ ਅਮਰੂਦ ਸਰੀਰ ਲਈ ਵੀ ਕਾਫੀ ਲਾਹੇਵੰਦ ਹੁੰਦਾ ਹੈ, ਜਿਸ ਨੂੰ ਖਾਣ ਨਾਲ ਪੇਟ ਵਿਅਕਤੀ ਦਾ ਪੇਟ ਬਹੁਤ ਨਰਮ ਰਹਿੰਦਾ ਹੈ। ਔਰ ਇਹ ਫਲ ਦੇਖੋ ਕਿੰਨੇ ਭਾਰੀ ਮਾਤਰਾ ਵਿੱਚ ਲੱਗੇ ਹੋਏ ਨੇ। ਇਹ ਬੂਟਾ ਮੇਰੇ ਘਰ ਲੱਗਿਆ ਹੋਇਆ ਹੈ। ਮੇਰੇ ਘਰ ਵਿੱਚ ਜਿਹੜੇ ਅਮਰੂਦ ਲਾਏ ਹਨ, ਮੈਂ ਤੁਹਾਨੂੰ ਦਿਖਾਉਂਦਾ ਹਾਂ ਕਿ ਆਮ ਤੌਰ 'ਤੇ ਅਮਰੂਦ ਜਦੋਂ ਕੱਟੀਏ ਤਾਂ ਚਿੱਟੇ ਦਿਖਾਈ ਦਿੰਦੇ ਹਨ, ਪਰ ਇਹ ਦੇਖੋ ਬਿਲਕੁਲ ਗੁਲਾਬੀ ਰੰਗ ਦੇ ਹਨ ਔਰ ਮਿਠਾਸ ਵੀ ਪੂਰੀ ਹੈ। ਆਮ ਤੌਰ 'ਤੇ ਕਈ ਵਾਰ ਫਿੱਕਾ ਹੁੰਦਾ ਹੈ, ਪਰ ਇਹ ਬਿਲਕੁਲ ਗੁਲਾਬੀ ਰੰਗ ਦੇ ਅਮਰੂਦ ਹਨ। ਆਸ ਹੈ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ।